ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਦੀ ਸੰਥਿਆ ਆਰੰਭ ਹੈ। ਪੈਂਤੀ ਪੌੜੀਆਂ ਤੱਕ ਸੰਥਿਆ ਹੋਈ ਹੈ। ਹੁਣ ਅੱਜ ਛੱਤਵੀਂ ਪੌੜੀ ਤੋਂ ਲੈ ਕਰਕੇ ਸਮਾਪਤੀ ਵੱਲ ਸੰਥਿਆ ਹੋਵੇਗੀ। ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾ
ਹਾਂਜੀ, ਗਿਆਨ ਖੰਡ ਸੰਬੰਧਕ ਪਾਠ ਹੀ ਕਰਨਾ। ਗਿਆਨ ਖੰਡ ਮਹਿ ਤੇ ਵਿਸ਼ਰਾਮ, ਗਿਆਨ ਪ੍ਰਚੰਡ। ਹਾਂਜੀ ਹਾਂਜੀ, ਅੱਗੇ ਪੜੋ।
ਤਿੱਥੈ ਨਾਦ ਬਿਨੋਦ ਕੋਡ ਅਨੰਦ। ਸਰਮਖੰਡ ਕੀ ਬਾਣੀ ਰੂਪ।
ਹਾਂ, ਸਰਮਖੰਡ ਵੀ ਸੰਬੰਧਕ ਪਾਠ ਕਰਨਾ, ਸਰਮਖੰਡ ਕੀ ਬਾਣੀ ਰੂਪ।
ਤਿੱਥੈ ਘਾੜਤ ਘੜੀਏ ਬਹੁਤ ਅਨੂਪ। ਤਾ ਕੀਆ ਗੱਲਾ ਕਥੀਆ ਨਾ ਜਾਹੇ।
ਹਾਂ, ਗੱਲਾ ਜਿਹੜਾ ਪਾਠ ਨਾ ਭਾਰਾ ਹੀ ਕਰਨਾ, ਅਧਿਕ ਸਾਹਿਤ ਕਰਨਾ। ਗੱਲਾ ਤਾ ਕੀਆ ਗੱਲਾਂ, ਇਹਦਾ ਅਰਥ ਆ ਗੱਲਾਂ ਬਾਤਾਂ ਵਾਲਾ, ਗੱਲਾਂ ਬਾਤਾਂ। ਜੇ ਗਲਾ ਕਰ ਦਿੱਤਾ ਪੋਲਾ, ਉਹ ਗਲਾ ਜਿਹੜਾ ਗਰਦਨ ਉਹਦਾ ਵਾਚਕ ਹੋਣਾ। ਤਾ ਕੀਆ ਗੱਲਾ ਕਥੀਆ ਨਾ ਜਾਹੇ, ਇੱਥੇ ਨੰਨੇ ਨੂੰ ਕੰਨਾ ਲੱਗਾ, ਇਹ ਗੱਲ ਦਾ ਵੀ ਧਿਆਨ ਦੇਣਾ, ਨਾ ਪਾਠ ਕਰਨਾ। ਜਦੋਂ ਨੰਨਾ ਮੁਕਤਾ ਹੋਵੇ ਤਾਂ ਨਾ, ਨੰਨੇ ਕਰਨਾ ਨਾ। ਹਾਂਜੀ।
ਤਾ ਕੀਆ ਗੱਲਾ ਕਥੀਆ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਹਾਂ, ਮੱਤ ਕੱਸ ਕੇ, ਹਾਂ ਮੱਤ ਕੱਸ ਕੇ ਕਰਨਾ, ਠੀਕ ਆ।
ਤਿੱਥੈ ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ।
ਹਾਂ, ਸਿੱਧਾ ਪਾਠ ਵੀ ਕੱਸ ਕੇ ਤੇ ਸੁੱਧ ਵੀ ਕੱਸ ਕੇ।
ਕਰਮ ਖੰਡ ਕੀ ਬਾਣੀ ਜੋਰ। ਤਿੱਥੈ
ਹਾਂ, ਕਰਮ ਖੰਡ ਪਾਠ ਵੀ ਸੰਬੰਧਕ ਕਰਨਾ, ਕਰਮ ਖੰਡ।
ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਤ ਮਹਾਬਲ ਸੂਰ। ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਨਹੀਂ, ਇੱਥੇ ਧਿਆਨ ਰੱਖਣਾ, ਸੀਤੋ ਕੱਸ ਕੇ ਪੜ੍ਹ ਦੇਣਾ, ਇੱਥੇ ਸੀਤੋ ਸੀਤਾ ਪਾਠ ਪੋਲਾ ਕਰਨਾ। ਸੀਤਾ ਮਹਿਮਾ ਮਾਹੀ, ਪਹਿਲਾ ਸੀਤੋ ਕੱਸ ਕੇ, ਦੂਜਾ ਸੀਤਾ ਪੋਲਾ। ਹਾਂਜੀ।
ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਤਾ ਕੇ ਰੂਪ
ਮਹਿਮਾ ਮਹਿਮਾ ਪੜ੍ਹਨਾ, ਮਹਿਮਾ ਨਹੀਂ ਪੜ੍ਹਨਾ। ਮਹਿਮਾ ਹਾਹੇ ਨੂੰ ਸਿਹਾਰੀ ਲਾਉਣੀ, ਮੰਮੇ ਨੂੰ ਨਹੀਂ। ਮਹਿਮਾ ਮਾਹੇ।
ਮਹਿ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਤਾ ਕੇ ਰੂਪ ਨ ਕਥਨੇ ਜਾਹੇ।
ਨਹੀਂ, ਤਾ ਕੇ ਇਕੱਠਾ ਨਹੀਂ ਕਰਨਾ, ਤਾ ਕੇ ਵੱਖੋ ਵੱਖਰਾ, ਤਾ ਕੇ ਰੂਪ ਤੇ ਵਿਸ਼ਰਾਮ।
ਤਾ ਕੇ ਰੂਪ ਨ ਕਥਨੇ ਜਾਹੇ, ਨਾ ਉਹ ਮਰਹਿ ਨਾ ਠਾਗੇ ਜਾਹੇ। ਜਿਨ ਕੈ ਰਾਮ ਵਸੈ ਮਨ ਮਾਹਿ, ਤਿੱਥੈ ਭਗਤ ਵਸਹਿ ਕੇ ਲੋਅ। ਕਰਹਿ ਆਨੰਦ ਸੱਚਾ ਮਨ ਸੋਇ, ਸੱਚਖੰਡ ਵਸੈ ਨਿਰੰਕਾਰ।
ਹਾਂ, ਸੱਚਖੰਡ ਇਕੱਠਾ ਹੀ ਪਾਠ, ਠੀਕ।
ਕਰ ਕਰ ਵੇਖੈ ਨਦਰ ਨਿਹਾਲ, ਤਿੱਥੈ ਖੰਡ ਮੰਡਲ ਵਰਭੰਡ। ਜੇ ਕੋ ਕਥੈ ਤਾ ਅੰਤ ਨ ਅੰਤ, ਤਿੱਥੈ ਲੋਅ ਲੋਅ ਆਕਾਰ।
ਹਾਂ, ਲੋ ਐੜਾ ਵੀ ਬੋਲਣਾ, ਕਈ ਲੋ ਲੋ ਹੀ ਪੜ੍ਹ ਜਾਂਦੇ ਆ। ਤੱਥੇ ਲੋ ਐੜਾ ਮੁਕਤਾ ਲੋ ਲੋ ਆਕਾਰ, ਆਕਾਰ ਨੂੰ ਐੜੇ ਨੂੰ ਵੀ ਕੰਨਾ ਲਾਉਣਾ, ਆਕਾਰ ਨਹੀਂ ਕਹਿਣਾ, ਆਕਾਰ ਕਹਿਣਾ। ਹਾਂਜੀ।
ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ। ਜਤ ਪਾਹਾਰਾ ਧੀਰਜ ਸੁਨਿਆਰ।
ਜਤ ਪੋਲੇ ਪੜ੍ਹਨਾ, ਜਤ ਪਾਹਾਰ।
ਜਤ ਪਾਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ।
ਹਾਂ, ਇਹ ਮਤ ਕਸ ਕੇ ਆਹਰਨ ਮਤ ਵੇਦ ਹਥਿਆਰ, ਇੱਥੇ ਧਿਆਨ ਰੱਖਣਾ, ਹਥਿਆਰ ਪੜ੍ਹਨਾ, ਥੱਥੇ ਨੂੰ ਬਿਹਾਰੀ ਲਾ ਕੇ, ਹਥਿਆਰ ਨਹੀਂ ਕਹਿਣਾ, ਥੱਥੇ ਨੂੰ ਸਿਹਾਰੀ ਲਗਾ ਕੇ ਕਈ ਅਹਰਨ ਮਤ ਵੇਦ ਹਥਿਆਰ ਪੜ੍ਹ ਜਾਂਦੇ, ਹਥਿਆਰ ਪੜ੍ਹਨਾ, ਥੱਥੇ ਬਿਹਾਰੀ ਥੀ, ਹਥਿਆਰ।
ਭਉ
ਹਾਂਜੀ।
ਭਉ ਖਲਾ ਅਗਨ ਤਪ ਤਾਉ।
ਹਾਂ, ਖੱਲਾ ਕੱਸ ਕੇ ਭਾਉ ਖੱਲਾ ਅਗਨ ਤਪ ਪੋਲਾ ਤਪ ਤਾਉ।
ਭਾਂਡਾ
ਹਾਂਜੀ।
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਹਾਂ, ਇਹ ਧਿਆਨ ਰੱਖਿਓ ਹੁਣ ਜਪੁਜੀ ਸਾਹਿਬ ਬਾਣੀ ਦੇ ਵਿੱਚ ਕੇਵਲ ਇੱਕੋ ਜਗ੍ਹਾ ਬਿੰਦੀ ਆਉਂਦੀ ਆ, ਉਹ ਆ ਭਾਂਡਾ ਅੱਖਰ ਤੇ, ਭਾਂਡਾ ਭਾਉ ਅੰਮ੍ਰਿਤ ਤੇ ਢਾਲ, ਹੋਰ ਕਿਸੇ ਜਗ੍ਹਾ ਤੇ ਬਿੰਦੀ ਦੇ ਨਾਲ ਨਹੀਂ ਆਉਂਦਾ। ਕਈ ਚੰਗਿਆਈਆਂ ਬੁਰਿਆਈਆਂ ਵਾਜੇ ਏਦਾਂ ਪੜ੍ਹੀ ਜਾਂਦੇ ਜਾਂ ਬਿੰਦੀ ਆਪਣੀ ਮਰਜ਼ੀ ਨਾਲ ਲਾਉਂਦੇ, ਇਹ ਗਲਤ ਆ। ਬਸ ਜਪੁਜੀ ਸਾਹਿਬ ਵਿੱਚ ਭਾਂਡਾ ਸ਼ਬਦ ਤੇ ਬਿੰਦੀ ਲੱਗੀ, ਹੋਰ ਕਿਤੇ ਬਿੰਦੀ ਨਹੀਂ ਲੱਗੀ, ਨਾ ਬਿੰਦੀ ਬੋਲਣੀ, ਜਿੱਥੇ ਲੱਗੀ ਉੱਥੇ ਹੀ ਬੋਲਣੀ। ਹਾਂਜੀ।
ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ
ਹਾਂ, ਨਹੀਂ, ਨਦਰ ਕਰਮ ਸੰਬੰਧਕ ਪਾਠ, ਜਿਨ ਕਉ ਨਦਰ ਕਰਮ, ਕਰਮ ਤੇ ਵਿਸ਼ਰਾਮ।
ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਦਿਵਸ ਰਾਤ ਦੁਇ।
ਹਾਂਜੀ, ਪੜ੍ਹੋ।
ਪੜ੍ਹੋ ਜੀ।
ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ,
ਜਿਨੀ ਪੋਲਾ ਜਿਹਾ, ਜਿਨੀ ਨਾਮ ਧਿਆਇਆ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਹਾਂਜੀ, ਵਧੀਆ ਪੜ੍ਹਿਆ, ਠੀਕ, ਵਿਸ਼ਰਾਮ ਸਾਰੇ ਵਧੀਆ ਲੱਗੇ। ਹਾਂਜੀ, ਹੁਣ ਦੋ ਪੰਕਤੀਆਂ ਪੜ੍ਹ ਕੇ ਅਖੀਰ ਵਾਲੀਆਂ ਤੇ ਸਮਾਪਤੀ ਕਰ ਦਿੰਦੇ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।